ਇਹ ਹੋਰ ਚੀਜ਼ ਆ ਕਿ ਹੋਰ ਫਰੂਟ ਤੋਂ ਬਣਿਆ ਆ ਨੋ ਪ੍ਰੋਫਿਟ ਨੋ ਲਾਸ ਤੇ ਸੇਲ ਹੁੰਦੀ ਆ ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ ਤੋਂ 120 ਰੁਪਏ 130 ਰੁਪਏ ਜਾਂ 200 ਰੁਪਏ ਤੱਕ ਮਿਲਦੀ ਆ ਉਹ ਭਾਗੋਂ ਚੀਜ਼ 100 ਰੁਪਏ ਤੇ ਸੇਲ ਕਰਦੇ ਆ। ਅਕਸਰ ਵਿੱਚ ਮੇਥੋਂ ਦੇ ਆ ਕਈ ਕਿ ਮੈਦੇ ਤੋਂ ਬੰਦਾ ਸੂਜੀ ਤੋਂ ਚੀਜ਼ ਤਿਆਰ ਹੁੰਦੀ ਆ ਅਸੀਂ ਇਹਨੂੰ ਹੋਰ ਪੋਸ਼ਣ ਟਾਣ ਦੇ ਲਈ ਮਿਲਟ ਤੋਂ ਪਾਸਤਾ ਕਈਆਂ ਨੂੰ ਕਣਕ ਤੋਂ ਅਲਰਜੀ ਆ ਉਹਨਾਂ ਦੇ ਲਈ ਗਲੂਟਨ ਫ੍ਰੀ ਪਾਸਤਾ ਹੋ ਗਿਆ ਹਾਈ ਪ੍ਰੋਟੀਨ ਕਈ ਨੇ ਪ੍ਰੋਟੀਨ ਡਾਈਟ ਚਾਹੀਦੀ ਆ ਜਿੰਮ ਭਰੇ ਜਾਂਦੇ ਆ ਸੋ ਆਊਟ ਕੇਮਿਕਲ ਸਾਰਾ ਆਊਟ ਕੇਮਿਕਲ ਸਾਰਾ ਕੁਦਰਤੀ ਸਰੋਸਿਆਂ ਦੇ ਨਾਲ ਵਧੀਆ ਕੁਆਲਟੀ ਦੇ ਇੰਗਰੀਡੀਐਂਟਸ ਨਾਲ ਸਾਰੀਆਂ ਚੀਜ਼ਾਂ ਸੀ ਇਜ਼ਹਾਰ ਕਰਕੇ ਦੁਨੀਆ ਦੀ ਟ੍ਰੇਨਿੰਗ ਹਾਂਜੀ ਇਹਨਾਂ ਦੇ ਵਿੱਚ ਫਲਾਂ ਤੇ ਸਬਜ਼ੀਆਂ ਤੋਂ ਵੱਖ-ਵੱਖ ਡਸ਼ਟ ਤਿਆਰ ਕਰਨ ਦੀ ਟ੍ਰੇਨਿੰਗ ਸਾਲ ਚ ਦੋ ਵਾਰੀ ਦਿੱਤੀ ਜਾਂਦੀ ਆ ਹੁਣ ਅਗਲੇ ਮਹੀਨੇ ਅਗਲੇ ਤੋਂ ਅਗਲੇ ਮਹੀਨੇ ਜੂਨ ਦੇ ਵਿੱਚ ਇਹਦੀ ਟ੍ਰੇਨਿੰਗ ਹੋਊਗੀ 2 ਜੂਨ ਤੋਂ ਲੈ ਕੇ 6 ਜੂਨ ਤੱਕ ਇਹਦੀ ਟ੍ਰੇਨਿੰਗ ਚੱਲਣੀ ਆ ਕੋਈ ਵੀ ਇਹ ਟ੍ਰੇਨਿੰਗ ਲੈ ਪੰਜਾਬ ਦੇ ਵਿੱਚ ਤਬਦੀ ਗਰਮੀ ਲਗਾਤਾਰ ਪੈ ਰਹੀ ਹੈ ਔਰ ਇਸ ਤਬਦੀ ਗਰਮੀ ਦੇ ਕਾਰਨ ਤੁਹਾਡੀ ਸਿਹਤ ਦਾ ਵੀ ਨੁਕਸਾਨ ਹੋ ਸਕਦਾ ਪਰ ਇਸ ਗਰਮੀ ਦੇ ਵਿੱਚ ਜੂਸ ਸ਼ਰਬਤ ਜਾਂ ਕਈ ਤਰ੍ਹਾਂ ਦੇ ਠੰਡੇ ਪਿਰਦਾਤਾ ਦਾ ਸੇਵਨ ਕਰਨਾ ਵੀ ਜ਼ਰੂਰੀ ਹੈ ਤਾਂ ਕਿ ਤੁਹਾਡੀ ਸਿਹਤ ਨਾ ਖਰਾਬ ਹੋਵੇ ਔਰ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆ ਇਹ ਸ਼ਰਬਤ ਦੀਆਂ ਬੋਤਲਾਂ ਚਾਹੇ ਜੂਸ ਦੇ ਵਿੱਚ ਚਾਹੇ ਸ਼ਰਬਤ ਦੇ ਵਿੱਚ ਔਰ ਨਾਲ ਹੀ ਜਿਹੜਾ ਆਚਾਰ ਹੈ ਉਹ ਵੀ ਤਿਆਰ ਕੀਤਾ ਗਿਆ ਹੈ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਵੱਲੋਂ ਔਰ ਗਰਮੀਆਂ ਦੇ ਵਿੱਚ ਇਹ ਤਸਵੀਰਾਂ ਦਿਖਾਣੀਆਂ ਵੀ ਜ਼ਰੂਰੀ ਹੈ ਕਿਉਂਕਿ ਤਾਪਮਾਨ ਲਗਾਤਾਰ ਵੱਧ ਰਿਹਾ ਔਰ ਇਸ ਤਬਦੀ ਗਰਮੀ ਦੇ ਵਿੱਚ ਤੁਹਾਡੀ ਸਿਹਤ ਵੀ ਖਰਾਬ ਹੋ ਸਕਦੀ ਹੈ ਪਰ ਉਸ ਸਿਹਤ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਤੁਸੀਂ ਜੂਸ ਜਾਂ ਸ਼ਰਬਤ ਦਾ ਇਸਤੇਮਾਲ ਜ਼ਰੂਰ ਕਰੋ ਔਰ ਇਹ ਸ਼ਰਬਤ ਕਿੰਨਾ ਫਾਇਦੇਮੰਦ ਹੈ ਤੁਹਾਡੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਭਾਗ ਦੇ ਵਿੱਚ ਵਿਗਿਆਨੀ ਇਸ ਨੂੰ ਤਿਆਰ ਕਰ ਰਹੇ ਨੇ ਕਿਉਂਕਿ ਬਾਹਰੋਂ ਜਿਹੜੇ ਸ਼ਰਬਤ ਜਾਂ ਅਸੀਂ ਜੂਸ ਪੀਂਦੇ ਆ ਉਹ ਕਈ ਵਾਰ ਮਿਲਾਵਟੀ ਕਹੇ ਜਾਂਦੇ ਨੇ ਉਸ ਮਿਲਾਵਟੀ ਦੇ ਕਾਰਨ ਤੁਹਾਡਾ ਸਿਹਤ ਨੂੰ ਵੀ ਨੁਕਸਾਨ ਹੋ ਸਕਦਾ ਮੇਰੇ ਨਾਲ ਇਸ ਵਿਭਾਗ ਦੇ ਜਿਹੜੇ ਵਿਗਿਆਨੀ ਕੋ ਮੇਰੇ ਨਾਲ ਨੇ ਇਹ ਜਿਹੜਾ ਸ਼ਰਬਤ ਤਿਆਰ ਕਰਤੀਆਂ ਸ਼ਰਬਤ ਦੀਆਂ ਬੋਤਲਾਂ ਤਿਆਰ ਕਰਤੀਆਂ ਮੈਂ ਜੂਸ ਵੀ ਵੇਖ ਰਿਹਾ ਇੱਕ ਬੋਤਲ ਦੇ ਵਿੱਚ ਗੰਨੇ ਦਾ ਰਸ ਵੀ ਹੈ ਕਿਉਂਕਿ ਲਗਾਤਾਰ ਜਦੋਂ ਗਰਮੀ ਵੱਧਦੀ ਹੈ ਤਾਂ ਇਸ ਦਾ ਸੇਵਨ ਕਰਨਾ ਲੋਕ ਜ਼ਿਆਦਾ ਪਸੰਦ ਕਰਦੇ ਨੇ ਤਾਂ ਕਿ ਠੰਡੇ ਰਹਿਣ ਕਿਉਂਕਿ ਗਰਮੀ ਜ਼ਿਆਦਾ ਖਰਾਬ ਨਾ ਕਰ ਸਕੇ ਕਿਵੇਂ ਇਹ ਸ਼ਰਬਤ ਤਿਆਰ ਕਰਦੇ ਹੋ ਔਰ ਬਾਹਰ ਨਾਲੋਂ ਮਾਰਕੀਟ ਨਾਲੋਂ ਇਹ ਸ਼ਰਬਤ ਕਿੰਨੇ ਚੰਗੇ ਨੇ ਸਾਸ਼ੀਕਲ ਜੀ ਮੇਰਾ ਨਾਮ ਹੈਗਾ ਡਾਕਟਰ ਅਰਸ਼ਦੀਪ ਸਿੰਘ ਮੈਂ ਫੂਡ ਸਾਇੰਸ ਟੈਕਨੋਲੋਜੀ ਵਿਭਾਗ ਵਿੱਚ ਬਤੌਰ ਪਸਾਰ ਮਾਹਰ ਭੋਜਨ ਵਿਗਿਆਨੀ ਕੰਮ ਕਰ ਰਿਹਾ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗਰਮੀ ਵਧ ਰਹੀ ਆ ਲੋਕੀ ਬਾਹਰੋਂ ਖਾਣ ਪੀਣ ਦੀਆਂ ਚੀਜ਼ਾਂ ਵਰਤ ਰਿਆ ਜਿਨ੍ਹਾਂ ਦਾ ਸਿਹਤ ਪ੍ਰਤੀ ਆਪਾਂ ਕਹਿੰਦੇ ਹਾਂ ਨੁਕਸਾਨੀਕਾਰਕ ਇਫੈਕਟ ਹੈਗਾ ਸੋ ਵਿਭਾਗ ਵੱਲੋਂ ਜਿਹੜੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਸ਼ਰਬਤ ਨੇ ਸਕਵੈਸ਼ ਨੇ ਨੇਕਟਰ ਨੇ ਇਹ ਅਸੀਂ ਪਿਓਰ ਫਰੂਟ ਜੂਸਿਸ ਤੋਂ ਤਿਆਰ ਕਰਦੇ ਆਂ ਵਿਦਆਊਟ ਐਨੀ ਕੈਮੀਕਲ ਵਿਦਆਊਟ ਐਨੀ ਪ੍ਰੀਜ਼ਰਵੇਟਿਵ ਸੋ ਜੇ ਆਪਾਂ ਇਹਨਾਂ ਦੇ ਫਾਇਦੇ ਦੀ ਗੱਲ ਕਰੀਏ ਪਤੂਆਂ ਗੁੱਦੇ ਤੋਂ ਤਿਆਰ ਕੀਤੀਆਂ ਜਾਂਦੀਆਂ ਵਾ ਆਪਾਂ ਕੋਈ ਕੈਮੀਕਲ ਫਲੇਵਰ ਨਹੀਂ ਪਾਉਂਦੇ ਕੋਈ ਕੈਮੀਕਲ ਕਲਰ ਨਹੀਂ ਪਾਉਂਦੇ ਜਿਹੜਾ ਵੀ ਫਰੂਟ ਦੇ ਤੱਤ ਵਾ ਉਹ ਸਾਰੇ ਆਪਾਂ ਨੂੰ ਇੰਨਾਂ ਚੀਜ਼ਾਂ ਚ ਮਿਲ ਸਕਦੇ ਆ ਜਿਵੇਂ ਤੁਸੀਂ ਨੈਕਟਰ ਦੀ ਗੱਲ ਕਰ ਲਓ ਜਾਂ ਰੈਡੀ ਟੂ ਸਰਵ ਦੀ ਗੱਲ ਕਰ ਲਓ ਜਿਹਨੂੰ ਤੁਸੀਂ ਸਿੱਧਾ ਪੀਣਾ ਵਾ ਉਹ ਆਪਾਂ ਫਰੂਟ ਜੂਸ ਦੇ ਬੇਸ ਤੇ ਹੀ ਤਿਆਰ ਕਰਦੇ ਆ ਉਸ ਤੋਂ ਇਲਾਵਾ ਆ ਜਾਂਦਾ ਸਕਵੈਸ਼ ਜਾਂ ਸ਼ਰਬਤ ਉਹਨਾਂ ਦੇ ਵਿੱਚ ਵੀ 25 ਤੋਂ 33% ਤੱਕ ਫਲਾਂ ਦਾ ਜੂਸ ਹੀ ਹੁੰਦਾ ਵਾ ਬਾਕੀ ਆਪਾਂ ਵਿੱਚ ਪਾਣੀ ਤੇ ਖੰਡ ਨੂੰ ਮਿਲਾ ਕੇ ਉਹਦੀ ਮਾਤਰਾ ਸੈੱਟ ਕੀਤੀ ਹੁੰਦੀ ਆ ਉਹਦੇ ਨਾਲ ਇਹ ਵੀ ਤੁਸੀਂ ਗਰਮੀਆਂ ਦੇ ਵਿੱਚ ਪੀਣਾ ਚਾਹੁੰ ਕਰਕੇ ਉਹਨੂੰ ਕੋਲ ਕੇ ਪੀ ਲਓ ਇੱਕ ਤੋਂ ਚਾਰ ਰੇਸ਼ੋ ਦੇ ਨਾਲ ਕਰਕੇ ਕੋਲ ਨੂੰ ਪੀ ਲਓ ਉਹਦਾ ਇਹ ਫਰਕ ਆ ਵੀ ਮਾਰਕੀਟ 'ਚ ਤੁਸੀਂ ਲੈ ਰਹੇ ਹੋ ਚੀਜ਼ ਦਾ ਆਪਾਂ ਨੂੰ ਗਰੰਟੀ ਨਹੀਂ ਹੁੰਦੀ ਵੀ ਚੀਜ਼ 'ਚ ਕੈਮੀਕਲ ਪਾਇਆ ਵਾ ਫਰੂਟ ਕਿਹੋ ਜਿਹਾ ਜੂਸ ਕੀਤਾ ਵੀ ਕੈਮੀਕਲ ਪਾ ਕੇ ਇਤਨੀ ਕਲਰਿੰਗ ਕਰਕੇ ਇਤਨੀ ਦਿੱਤਾ ਬਟ ਵਿਭਾਗ ਵੱਲੋਂ ਜਿਹੜੀ ਵੀ ਚੀਜ਼ ਬਣਾਈ ਜਾਂਦੀ ਆ ਪ੍ਰਮਾਣਿਤ ਤੌਰ ਤੇ ਬਣਾਈ ਜਾਂਦੀ ਆ ਵਧੀਆ ਫਰੂਟ ਕੁਆਲਿਟੀ ਦੇ ਨਾਲ ਬਣਾਈ ਜਾਂਦੀ ਆ ਜਿਹਦਾ ਸਿਹਤ ਤੇ ਕੋਈ ਨੁਕਸਾਨ ਦੇ ਫੈਕਟ ਨਹੀਂ ਹੁੰਦਾ ਗਰਮੀਆਂ ਦੇ ਮੌਸਮ ਦੇ ਵਿੱਚ ਇਹੋ ਜੀਆਂ ਚੀਜ਼ਾਂ ਜਿਵੇਂ ਸਕੰਜਵੀ ਦਾ ਰੈਡੀ ਟੂ ਸਰਵ ਹੁੰਦਾ ਆਪਣਾ ਉਦੀ ਸਕੁਐਸ਼ ਹੋ ਗਈ ਆ ਆਪਾਂ ਤੁਸੀਂ ਘਰ ਗ ਆਪਾਂ ਸਕੰਜਵੀ ਦਾ ਡਰਿੰਕ ਤਿਆਰ ਕੀਤਾ ਸਕੁਆਸ਼ ਤਿਆਰ ਕੀਤਾ ਤੁਸੀਂ ਸਿਰਫ ਵਿੱਚ ਪਾਣੀ ਮਿਲਾਉਣਾ ਵਾ ਗੈਸਟ ਆਇਆ ਤੁਸੀਂ ਉਹਨਾਂ ਨੂੰ ਕੋਲ ਕੇ ਦੇ ਸਕਦੇ ਹੋ ਜਲ ਜੀਰੇ ਦਾ ਹੋ ਗਿਆ ਹੁਣ ਆਪਣਾ ਲੀਚੀ ਆ ਜਾਣੀ ਆਂਬ ਆ ਜਾਣੇ ਆ ਇਹਨਾਂ ਫਰੂਟਸ ਨੂੰ ਆਪਾਂ ਗਰਮੀਆਂ ਦੇ ਵਿੱਚ ਇੱਕ ਉਸ ਚੀਜ਼ ਦੇ ਤੌਰ ਤੇ ਵੇਖਦੇ ਆਂ ਵੀ ਇਹ ਸਿਹਤ ਨੂੰ ਫਾਇਦਾ ਦੇਣ ਦੇ ਨਾਲ ਨਾਲ ਤੁਹਾਨੂੰ ਗਰਮੀ ਤੋਂ ਰਾਹਤ ਵੀ ਪਹੁੰਚਾਉਣ ਦੇ ਵਿੱਚ ਬਹੁਤ ਯੋਗਦਾਨ ਹੱਲ ਕਰਦਾ ਹੈ ਕਿਹੜੇ ਤਰ੍ਹਾਂ ਦੇ ਠੰਡੇ ਜਿਹੜੇ ਬੋਟਲਾਂ ਨੇ ਚਾਹੇ ਉਹ ਜੂਸ ਦੀਆਂ ਨੇ ਇਹ ਗੰਨੇ ਦਾ ਰਸ ਦੀ ਵੀ ਮੈਂ ਇਹ ਦੇਖ ਰਿਹਾ ਇਹ ਇਹ ਕਿੰਨਾ ਕੁ ਜਿਹੜਾ ਗੰਡੇ ਦੀ ਰਸ ਦੇ ਵਿੱਚ ਇਹ ਸਹੀ ਰਹਿ ਸਕਦਾ ਕਿਉਂਕਿ ਗੰਨੇ ਦਾ ਜਦੋਂ ਅਸੀਂ ਰਸ ਗਲਾਸ ਵਿੱਚ ਪਾਉਂਦੇ ਆ ਤਾਂ ਥੋੜੀ ਦਿਰ ਦੇ ਵਿੱਚ ਉਸ ਦੀ ਸਮੈਲ ਜ਼ਿਆਦਾ ਆਉਣ ਲੱਗ ਪੈਂਦੀ ਹੈ ਇਹ ਕਿਵੇਂ ਸੁਰੱਖਿਤ ਰਹਿੰਦਾ ਇਹਦੇ ਵਿੱਚ ਇਹ ਵੀਰਜੀ ਜਿਹੜੀ ਗੰਨੇ ਦੇ ਜੂਸ ਦੀ ਟੈਕਨੋਲੋਜੀ ਹੈਗੀ ਹੈ ਡਿਪਾਰਟਮੈਂਟ ਨੇ ਤਿਆਰ ਕੀਤੀ ਹੈ ਇਹ ਟੈਕਨੋਲੋਜੀ ਡਿਪਾਰਟਮੈਂਟ ਸੇਲ ਕਰਦਾ ਵਾ 1,25,000 ਦੀ ਸੋ ਕੋਈ ਵੀ ਕੰਮ ਕਰਨਾ ਚਾਹੁੰਦਾ ਵਾ ਗੰਨੇ ਦੀ ਜੂਸ ਦੀ ਪ੍ਰੋਸੈਸਿੰਗ ਨਾ ਹੁਣ ਨਾਰਮਲ ਜਿੱਦਾਂ ਤੁਸੀਂ ਗੱਲ ਕੀਤੀ ਵੀ ਛੇਤੀ ਖਰਾਬ ਹੋ ਜਾਂਦਾ ਆਪਾਂ ਨੂੰ ਪਤਾ ਵਾ ਨਾਰਮਲ ਭਾਸ਼ਾ 'ਚ ਆਪ ਇੰਨਾ ਤੁਸੀਂ ਕੱਢਣ ਤੋਂ 10 ਮਿੰਟ ਬਾਅਦ ਵੀ ਜੇ ਬਾਹਰ ਪਿਆ ਰਿਹਾ ਸੋ ਇਹ ਟੈਕਨੋਲੋਜੀ ਥਰਮਲ ਪ੍ਰੋਸੈਸਿੰਗ ਹਾਰਡ ਪ੍ਰੋਸੈਸਿੰਗ ਦੇ ਨਾਲ ਯੂਨੀਵਰਸਿਟੀ ਨੇ ਸਥਾਪਿਤ ਕੀਤੀ ਆ ਜਿਹਦੇ ਨਾਲ ਗੰਨੇ ਦਾ ਜੂਸ ਸਾਲ ਦੀ ਇਹਦੀ ਸ਼ੈਲਫ ਲਾਈਫ ਆ ਨਾਰਮਲ ਟੈਂਪਰੇਚਰ ਤੇ ਸਟੇਬਲ ਰਹਿੰਦਾ ਹੁਣ ਕਈ ਖਾਨਵੀਰ ਹੈਗੇ ਆ ਕਈ ਉਦਮੀ ਹੈਗੇ ਜਿਨ੍ਹਾਂ ਨੇ ਟੈਕਨੋਲੋਜੀ ਲਈ ਆ ਉਹ ਇਹ ਟੈਕਨੋਲੋਜੀ ਨਾਲ ਚੀਜ਼ ਨੂੰ ਪ੍ਰੋਸੈਸ ਕਰਕੇ ਬਾਹਰ ਦੇ ਦੇਸ਼ਾਂ ਦੇ ਵਿੱਚ ਵੇਚ ਰਹੇ ਜਿੱਥੇ ਗੰਨੇ ਦਾ ਨਹੀਂ ਹੈਗਾ ਸਪੋਰਟ ਵੀ ਹੋ ਰਿਹਾ ਥੋੜੇ ਥੋੜੇ ਸ਼ਬਦਾ ਦੇ ਵਿੱਚ ਇਹ ਬਾਹਰ ਨਾਲੋਂ ਸਸਤੇ ਨੇ ਕਿ ਇਹ ਵੀ ਕਿਉਂਕਿ ਸ਼ਰਬਤ ਦੀ ਅਗਰ ਅਕਸ ਇਹ ਇਹ ਬਾਜ਼ਾਰ ਨਾਲੋਂ ਜੀ ਬਹੁਤ ਸਸਤਾ ਪਊਗਾ ਤੁਹਾਨੂੰ ਹੁਣ ਡਿਪਾਰਟਮੈਂਟ ਵਿਭਾਗ ਵੱਲੋਂ ਯੂਨੀਵਰਸਿਟੀ ਵੱਲੋਂ ਇਹ ਚੀਜ਼ਾਂ ਵੀ ਆਪਾਂ ਪਿਓਰ ਪੂਰਾ ਪਿਓਰ ਚੀਜ਼ ਆ ਪਿਓਰ ਫਰੂਟ ਤੋਂ ਬਣਿਆ ਆ ਨੋ ਪ੍ਰੋਫਿਟ ਨੋ ਲਾਸ ਤੇ ਸੇਲ ਹੁੰਦੀ ਹੈ ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ ਚੋਂ 120 ਰੁਪਏ 130 ਰੁਪਏ ਜਾਂ 200 ਰੁਪਏ ਤੱਕ ਮਿਲਦੀ ਹੈ ਵਿਭਾਗ ਉਹ ਚੀ 100 ਰੁਪਏ ਚ ਸੇਲ ਕਰਦੇ ਹੈ ਟ੍ਰੇਨਿੰਗ ਵੀ ਦਿੰਦੇ ਹੋ ਇੱਥੇ ਹਾਂਜੀ ਇਹਨਾਂ ਦੇ ਵਿੱਚ ਫਲਾਂ ਤੇ ਸਬਜ਼ੀਆਂ ਤੋਂ ਵੱਖ-ਵੱਖ ਉਤਪਾਦ ਤਿਆਰ ਕਰਨ ਦੀ ਟ੍ਰੇਨਿੰਗ ਸਾਲ ਚ ਦੋ ਵਾਰੀ ਦਿੱਤੀ ਜਾਂਦੀ ਆ ਹੁਣ ਅਗਲੇ ਮਹੀਨੇ ਅਗਲੇ ਤੋਂ ਅਗਲੇ ਮਹੀਨੇ ਜੂਨ ਦੇ ਵਿੱਚ ਇਹਦੀ ਟ੍ਰੇਨਿੰਗ ਹੋਊਗੀ 2 ਜੂਨ ਤੋਂ ਲੈ ਕੇ 6 ਜੂਨ ਤੱਕ ਇਹਦੀ ਟ੍ਰੇਨਿੰਗ ਚੱਲਣੀ ਆ ਕੋਈ ਵੀ ਇਹ ਟ੍ਰੇਨਿੰਗ ਲੈ ਸਕਦਾ 100 ਰੁਪਏ ਰਜਿਸਟ੍ਰੇਸ਼ਨ ਫੀਸ ਆਵੇਗੀ ਅੱਛਾ ਜੂਸ ਇਹ ਪੈਕਟਾ ਦੇ ਵਿੱਚ ਮੈਂ ਪਾਸਤਾ ਦੇਖ ਰਿਹਾ ਪਾਸਤਾ ਸੇਵੀਆਂ ਪਾਸਤਾ ਕਈ ਕੰਪਨੀਆਂ ਦਾ ਬਾਹਰੋਂ ਵੀ ਆਂਦਾ ਬਾਹਰੋਂ ਵੀ ਆਉਂਦਾ ਜੀ ਹੁਣ ਪਾਸਤੇ ਦੇ ਵਿੱਚ ਮੈਥ ਹੁੰਦੇ ਆ ਕਈ ਵੀ ਮੈਦੇ ਤੋਂ ਬੰਦਾ ਇਹ ਸੂਜੀ ਤੋਂ ਚੀਜ਼ ਤਿਆਰ ਹੁੰਦੀ ਆ ਅਸੀਂ ਇਹਨੂੰ ਹੋਰ ਪੋਸ਼ਕ ਕਰਨ ਦੇ ਲਈ ਮਿਲਟ ਤੋਂ ਪਾਸਤਾ ਕਈਆਂ ਨੂੰ ਕਣਕ ਤੋਂ ਅਲਰਜੀ ਆ ਉਹਨਾਂ ਦੇ ਲਈ ਗਲੂਟਨ ਫ੍ਰੀ ਪਾਸਤਾ ਹੋ ਗਿਆ ਹਾਈ ਪ੍ਰੋਟੀਨ ਕਈ ਨੇ ਪ੍ਰੋਟੀਨ ਡਾਈਟ ਚਾਹੀਦੀ ਆ ਜਿਮ ਵਾਲੇ ਜਾਂਦੇ ਆ ਸੋ ਆਊਟ ਕੇਮਿਕਲ ਸਾਰਾ ਆਊਟ ਕੇਮਿਕਲ ਸਾਰਾ ਕੁਦਰਤੀ ਰਿਸੋਰਸਾਂ ਦੇ ਨਾਲ ਵਧੀਆ ਕੁਆਲਿਟੀ ਦੇ ਇੰਗਰੀਡੀਐਂਟਸ ਦੇ ਨਾਲ ਸਾਰੀਆਂ ਚੀਜ਼ ਐ ਅਸੀਂ ਤਿਆਰ ਕਰਕੇ ਦਿੰਨੇ ਆ ਟ੍ਰੇਨਿੰਗ ਵੀ ਦਿੱਤੀ ਹਾਂਜੀ ਹੁਣ ਇਹ ਜਿਹੜੇ ਆਟੇ ਪਏ ਆ ਜੀ ਇਹ ਜਿਦਾਂ ਆਪਾਂ ਟੈਕਨੋਲੋਜੀਆਂ ਬਣਾਈਆਂ ਬਿਚਾਰੋਂ ਬਾਰੋਂ ਕਈ ਲੋਕ ਆਪਣੇ ਕੋਲੇ ਟੈਕਨੋਲੋਜੀ ਲੈ ਕੇ ਆਪਣੇ ਬ੍ਰਾਂਡ ਹੇਠੇ ਚੀਜ਼ਾਂ ਸੇਲ ਕਰਦੇ ਆ ਜੀ ਹੁਣ ਜਿੱਦਾਂ ਇਹ ਆਟਾ ਵਾ ਗਲੂਟਨ ਫ੍ਰੀ ਆਟਾ ਹੋ ਗਿਆ ਚਾਹੇ ਮਲਟੀਗ੍ਰੇਨ ਡਾਇਬੀਟਿਕ ਆਟਾ ਹੋ ਗਿਆ ਇਹ ਟੈਕਨੋਲੋਜੀ ਡਿਪਾਰਟਮੈਂਟ ਨੇ ਤਿਆਰ ਕੀਤੀ ਆ ਆਪਾਂ ਉਹਨਾਂ ਨੂੰ ਸੇਲ ਕੀਤੀ ਐਮਓਏ ਸਾਈਨ ਕੀਤਾ ਵਾ ਉਹ ਅੱਗੇ ਚੀਜ਼ਾਂ ਨੂੰ ਬਣਾ ਕੇ ਮਾਰਕੀਟ 'ਚ ਆਪਣੇ ਬ੍ਰਾਂਡ ਹੇਠ ਵੇਚਦੇ ਆ ਜਿਹੜੇ ਟ੍ਰੇਨਿੰਗ ਲੈਂਦੇ ਨੇ ਇੱਥੇ ਆ ਕੇ ਕੋਈ ਵੀ ਨੌਜਵਾਨ ਇਹਨਾਂ ਤਸਵੀਰਾਂ ਨੂੰ ਅਗਰ ਦੇਖ ਰਿਹਾ ਤਾਂ ਆਪਾਂ ਉਹਨੂੰ ਕਵਾਂਗੇ ਟ੍ਰੇਨਿੰਗ ਕਿੱਦਾਂ ਲੈ ਸਕਦਾ ਕੋਈ ਵੀ ਇਹ ਧੰਦਾ ਖੋ ਕਰ ਸਕਦਾ ਵੇਖੋ ਆਪ ਨੂੰ ਆਪਣਾ ਨਾਮ ਨੰਬਰ ਲਿਖਾ ਕੇ ਜਦੋਂ ਵੀ ਟ੍ਰੇਨਿੰਗ ਆਉਂਦੀ ਹੈ ਤੁਹਾਨੂੰ ਉਹ ਜਾਣਕਾਰੀ ਦਿੱਤੀ ਜਾਊਗੀ ਵੀ ਟ੍ਰੇਨਿੰਗ ਆ ਰਹੀ ਹੈ ਤੁਸੀਂ ਟ੍ਰੇਨਿੰਗ ਲਾਉਣੀ ਚਾਹੁੰਦੇ ਹੋ ਕਿ ਨਹੀਂ ਹਰ ਟ੍ਰੇਨਿੰਗ ਦੀ ਫੀਸ ਆਪਣੀ ਹੈਗੀ ਆ 100 ਰੁਪਇਆ ਉਸ ਤੋਂ ਇਲਾਵਾ ਕੋਈ ਵੀ ਬੰਦਾ ਆ ਕੇ ਟ੍ਰੇਨਿੰਗ ਲੈ ਸਕਦਾ ਉਮਰ ਦੀ ਕੋਈ ਸੀਮਾ ਨਹੀਂ ਸਿੱਖਣ ਦੀ ਚਾਹ ਹੋਣੀ ਚਾਹੀਦੀ ਹੈ ਸਾਡੀ ਸਿਖਾਉਣ ਦੀ ਚਾਹ ਹੈਗੀ ਐ ਸੀ ਕਹਿੰਦੇ ਆ ਵੀ ਕੋਈ ਵੀ ਤੁਹਾਡੇ ਲਾਲਸਾ ਹੈਗੀ ਆ ਸ਼ੌਂਕ ਹੈਗਾ ਵਾ ਤੁਸੀਂ ਸਿੱਖੋ ਦੋ ਤਿੰਨ ਟ੍ਰੇਨਿੰਗ ਲਓ ਕੰਮ ਨੂੰ ਹੱਥੀਂ ਕਰੋ ਤੇ ਆਪਣਾ ਅੱਗੇ ਵਪਾਰਕ ਪੱਧਰ ਤੇ ਵੀ ਜਾ ਸਕਦੇ ਆ ਸਾਹਮਣੇ ਨਾ ਕੁਝ ਪੋਸਟਰ ਵੀ ਤੁਸੀਂ ਲਾਏ ਹੋਏ ਨੇ ਹਨਾ ਪੂਰੀ ਨੋਲਿਜ ਵਾਸਤੇ ਹੈ ਜਨਰਲਾਈਜ਼ ਨੋਲਿਜ ਵਾਸਤੇ ਆ ਵੀ ਕਿਵੇਂ ਕਿਹੜੀ ਪ੍ਰੋਸੈਸਿੰਗ ਹੁੰਦੀ ਹੈ ਹੁਣ ਜਿਹਦੇ ਆਪਾਂ ਜੂਸੀ ਸਪਲੈਂਟ ਦੀ ਗੱਲ ਕਰਦੇ ਆ ਬਲੈਂਡ ਕਰਕੇ ਤਿਆਰ ਕਰਨਾ ਉਹਦੇ ਵਿੱਚ ਖੰਡ ਦੀ ਮਾਤਰਾ ਨੂੰ ਸੈੱਟ ਕਰਕੇ ਐਸਿਡਿਕ ਸਿਟਰਿਕ ਐਸਿਡ ਪਾਉਣਾ ਫਿਰ ਉਹਦੀ ਬੋਇਲਿੰਗ ਕਰਨੀ ਪਰ 70 ਹਾਂਜੀ ਉਹ ਕਿੰਨੇ ਕਿੰਨੇ ਕਨਸੈਂਟ੍ਰੇਸ਼ਨ ਦੇ ਵਿੱਚ ਕਿਹੜੀ ਕਿਹੜੀ ਫਰੂਟ ਨੂੰ ਆਪਾਂ ਬਲੈਂਡ ਕਰਕੇ ਵੀ ਜੇ ਹੁਣ ਆਪਾਂ ਕਿੰਨੇ ਮਾਰਕੀਟ ਚ ਆਉਂਦਾ ਬਲੈਂਡਡ ਫਰੂਟ ਵੀ ਪੂਰੀਆਂ ਚੀਜ਼ਾਂ ਵੇਖੋ ਜੀ ਆਪਾਂ ਸਿਖਾਉਣ ਲਈ ਖਲੋਤੇ ਅਸੀਂ ਰੱਖਣਾ ਕੁਝ ਨਹੀਂ 100 ਰੁਪਏ ਦੇ ਵਿੱਚ ਸਿੱਖਣ ਦੀ ਕਿਆ ਹੋਇਆ ਜੀ ਇਹਦੇ ਵਿੱਚ ਇਹ ਰੀਆਂ ਵਹੀਂ ਤੁਹਾਡੇ ਕੋਲ ਓਵਰ ਦਾ ਪ੍ਰਾਈਸ ਕੁਛ ਕਰਨਾ ਵਾ ਤੁਸੀਂ ਸਿੱਖਣਾ ਵਾ ਅਸੀਂ ਸਿਖਾਉਣਾ ਜੀ ਚਲੋ ਇਹ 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 ਚੰਗੀਆਂ ਤਸਵੀਰਾਂ ਨੇ ਕਿਉਂਕਿ ਅੱਜਕੱਲ بڑا ਮਲਾਫਟੀ ਤੋਂ ਡਰ ਲੱਗਦਾ ਔਰ ਲੁਧਿਆਣਾ ਦੇ ਪੰਜਾਬ ਖੇਤੀਬੜੀ ਯੂਨੀਵਰਸਿਟੀ ਲੁਧਿਆਣਾ ਦੇ ਫੂਡ ਸਾਇੰਸ ਐਂਡ ਟੈਕਨੋਲੋਜੀ ਵੱਲੋਂ ਇਹ ਜਿਹੜਾ ਚਾਹੇ ਉਹ ਸ਼ਰਬਤ ਦੀਆਂ ਬੋਤਲਾਂ ਨੇ ਚਾਹੇ ਉਹ ਗੰਨੇ ਦੇ ਰਸ ਦੀ ਬੋਤਲ ਮੈਂ ਦੇਖੀ ਹੈ ਉਹ ਚਾਹੇ ਉਹ ਜੂਸ ਨੇ ਕਈ ਤਰ੍ਹਾਂ ਦੇ ਕੈਂਡੀ ਕਈ ਤਰ੍ਹਾਂ ਦੇ ਪਾਸਤੇ ਕਈ ਤਰ੍ਹਾਂ ਦਾ ਆਟਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਤਿਆਰ ਕੀਤੇ ਆ ਗਏ ਨੇ ਦੋ ਲਾਈਨਾਂ 'ਚ ਇਹ ਅਗਰ ਕੋਈ ਖਰੀਦ ਖਰੀਦਣਾ ਚਾਹਵੇ ਜਿਹੜੇ ਖਬਰ ਦੇਖ ਰਹੇ ਨੇ ਇਹ ਕਿੱਥੋਂ ਖਰੀਦ ਸਕਦੇ ਨੇ ਇੱਕ ਵੀ ਜਿੰਨਾ ਵੀ ਯੂਨੀਵਰਸਿਟੀ ਦਾ ਪ੍ਰੋਸੈਸਿੰਗ ਦੇ ਫੂਡ ਦੇ ਪ੍ਰੋਡਕਟ ਬਣਦੇ ਆ ਗੇਟ ਨੰਬਰ 1 ਤੋਂ ਬੀਜਾਂ ਦੀ ਦੁਕਾਨ ਦੇ ਲਾਗੇ ਦੁਕਾਨਾਂ ਕਿਤਾਬਾਂ ਦੀ ਤੇ ਖਾਣ ਪੀਣ ਦੀਆਂ ਵਸਤਾਂ ਦੀ ਇਹ ਉੱਥੇ ਅਵੇਲੇਬਲ ਹੁੰਦੇ ਆ ਜੀ ਸੀਜ਼ਨ ਟੂ ਸੀਜ਼ਨ ਹਰ ਚੀਜ਼ ਉੱਥੇ ਅਵੇਲੇਬਲ ਆ ਕੋਈ ਵੀ ਉੱਥੋਂ ਜਾ ਕੇ ਖਰੀਦ ਸਕਦਾ ਵਾ ਜੋ ਰੇਟ ਡਿਪਾਰਟਮੈਂਟ ਦੇ ਵਿੱਚ ਆ ਸੇਮ ਰੇਟ ਗੇਟ ਤੇ ਹੋਊਗਾ ਰੇਟ ਦਾ ਕੋਈ ਫਰਕ ਨਹੀਂ ਹੋਊਗਾ ਜੀ ਮੈਂ ਜਿਹੜੀ ਖਬਰ ਹੈ ਤਸਵੀਰਾਂ ਨੇ ਜਿਹੜੀਆਂ ਪੋਜੀਟਿਵ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਅਜਈਆਂ ਸਪੈਸ਼ਲ ਸਟੋਰੀਆਂ ਚਾਹੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਰਿਲੇਟਡ ਹੈ ਚਾਹੇ ਹੋਰ ਵੀ ਨੇ ਸਮਾਜ ਦੇ ਵਿੱਚ ਉਹ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਅਤੇ ਮੈਨੂੰ ਨਵੀਨ ਚਰਮਣ ਨੂੰ ਇਜਾਜ਼ਤ ਦਿਓ ਦੁਬਾਰਾ ਫੇਰ ਹਾਜ਼ਰ ਹੋਵਾਂਗੇ